ਦੋ ਹੀ ਇਮੋਸ਼ਨ ਆ ਜਿਹੜੇ ਸਭ ਤੋਂ ਸਟਰੋਂਗ ਇਮੋਸ਼ਨ ਹੈ, ਪਿਆਰ ਤੇ ਨਫ਼ਰਤ। ਇਹ ਦੋ ਹੀ ਇਮੋਸ਼ਨ ਹੈ। ਜਦੋਂ ਬੰਦਾ ਕਿਸੇ ਨੂੰ ਪਿਆਰ ਕਰਦਾ, ਸਾਰੀ ਦਿਹਾੜੀ ਉਹਦੇ ਬਾਰੇ ਸੋਚਦਾ ਰਹਿੰਦਾ। ਜਦੋਂ ਬੰਦਾ ਕਿਸੇ ਨੂੰ ਨਫ਼ਰਤ ਕਰਦਾ, ਉਦੋਂ ਵੀ ਸਾਰੀ ਦਿਹਾੜੀ ਉਹਦੇ ਬਾਰੇ ਸੋਚਦਾ ਰਹਿੰਦਾ। ਇਹ ਦੋ ਸਟਰੋਂਗ ਇਮੋਸ਼ਨਸ ਨੇ। ਇਹ ਤੁਸੀਂ ਚੂਜ਼ ਕਰਨਾ ਕਿ ਤੁਸੀਂ ਕਿਹੜਾ ਇਮੋਸ਼ਨ ਆਪਣੇ ਅੰਦਰ ਰੱਖਣਾ। ਕਿਉਂਕਿ ਜਦੋਂ ਅਸੀਂ ਕਿਸੇ ਨੂੰ ਨਫ਼ਰਤ ਕਰਦੇ ਹਾਂ, ਸਾਡਾ ਅੰਦਰ ਵੀ ਫਿਰ ਨਫ਼ਰਤ ਨਾਲ ਭਰ ਜਾਂਦਾ, ਉਹਦਾ ਕੋਈ ਫਾਇਦਾ ਨਹੀਂ ਹੈ। ਪਿਆਰ ਸਭ ਤੋਂ ਵੱਡਾ ਇਮੋਸ਼ਨ, ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਹੈ, ਚਾਹੇ ਕੋਈ ਮੈਨੂੰ ਨਫ਼ਰਤ ਕਰਦਾ ਹੈ, ਚਾਹੇ ਕਿਸੇ ਨਾਲ ਮੇਰੇ ਵਿਚਾਰ ਮਿਲਦੇ ਚਾਹੇ ਨਹੀਂ, ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਪਿਆਰ। ਬਾਬਾ ਸਾਡਾ ਇਹੀ ਕਹਿ ਗਿਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਦੋ ਹੀ ਇਮੋਸ਼ਨ ਆ ਜਿਹੜੇ ਸਭ ਤੋਂ ਸਟਰੋਂਗ ਇਮੋਸ਼ਨ ਹੈ, ਪਿਆਰ ਤੇ ਨਫ਼ਰਤ। ਇਹ ਦੋ ਹੀ ਇਮੋਸ਼ਨ ਹੈ। ਜਦੋਂ ਬੰਦਾ ਕਿਸੇ ਨੂੰ ਪਿਆਰ ਕਰਦਾ, ਸਾਰੀ ਦਿਹਾੜੀ ਉਹਦੇ ਬਾਰੇ ਸੋਚਦਾ ਰਹਿੰਦਾ। ਜਦੋਂ ਬੰਦਾ ਕਿਸੇ ਨੂੰ ਨਫ਼ਰਤ ਕਰਦਾ, ਉਦੋਂ ਵੀ ਸਾਰੀ ਦਿਹਾੜੀ ਉਹਦੇ ਬਾਰੇ ਸੋਚਦਾ ਰਹਿੰਦਾ। ਇਹ ਦੋ ਸਟਰੋਂਗ ਇਮੋਸ਼ਨਸ ਨੇ। ਇਹ ਤੁਸੀਂ ਚੂਜ਼ ਕਰਨਾ ਕਿ ਤੁਸੀਂ ਕਿਹੜਾ ਇਮੋਸ਼ਨ ਆਪਣੇ ਅੰਦਰ ਰੱਖਣਾ। ਕਿਉਂਕਿ ਜਦੋਂ ਅਸੀਂ ਕਿਸੇ ਨੂੰ ਨਫ਼ਰਤ ਕਰਦੇ ਹਾਂ, ਸਾਡਾ ਅੰਦਰ ਵੀ ਫਿਰ ਨਫ਼ਰਤ ਨਾਲ ਭਰ ਜਾਂਦਾ, ਉਹਦਾ ਕੋਈ ਫਾਇਦਾ ਨਹੀਂ ਹੈ। ਪਿਆਰ ਸਭ ਤੋਂ ਵੱਡਾ ਇਮੋਸ਼ਨ, ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਹੈ, ਚਾਹੇ ਕੋਈ ਮੈਨੂੰ ਨਫ਼ਰਤ ਕਰਦਾ ਹੈ, ਚਾਹੇ ਕਿਸੇ ਨਾਲ ਮੇਰੇ ਵਿਚਾਰ ਮਿਲਦੇ ਚਾਹੇ ਨਹੀਂ, ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਪਿਆਰ। ਬਾਬਾ ਸਾਡਾ ਇਹੀ ਕਹਿ ਗਿਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਦੋ ਹੀ ਇਮੋਸ਼ਨ ਆ ਜਿਹੜੇ ਸਭ ਤੋਂ ਸਟਰੋਂਗ ਇਮੋਸ਼ਨ ਹੈ, ਪਿਆਰ ਤੇ ਨਫ਼ਰਤ। ਇਹ ਦੋ ਹੀ ਇਮੋਸ਼ਨ ਹੈ। ਜਦੋਂ ਬੰਦਾ ਕਿਸੇ ਨੂੰ ਪਿਆਰ ਕਰਦਾ, ਸਾਰੀ ਦਿਹਾੜੀ ਉਹਦੇ ਬਾਰੇ ਸੋਚਦਾ ਰਹਿੰਦਾ। ਜਦੋਂ ਬੰਦਾ ਕਿਸੇ ਨੂੰ ਨਫ਼ਰਤ ਕਰਦਾ, ਉਦੋਂ ਵੀ ਸਾਰੀ ਦਿਹਾੜੀ ਉਹਦੇ ਬਾਰੇ ਸੋਚਦਾ ਰਹਿੰਦਾ। ਇਹ ਦੋ ਸਟਰੋਂਗ ਇਮੋਸ਼ਨਸ ਨੇ। ਇਹ ਤੁਸੀਂ ਚੂਜ਼ ਕਰਨਾ ਕਿ ਤੁਸੀਂ ਕਿਹੜਾ ਇਮੋਸ਼ਨ ਆਪਣੇ ਅੰਦਰ ਰੱਖਣਾ। ਕਿਉਂਕਿ ਜਦੋਂ ਅਸੀਂ ਕਿਸੇ ਨੂੰ ਨਫ਼ਰਤ ਕਰਦੇ ਹਾਂ, ਸਾਡਾ ਅੰਦਰ ਵੀ ਫਿਰ ਨਫ਼ਰਤ ਨਾਲ ਭਰ ਜਾਂਦਾ, ਉਹਦਾ ਕੋਈ ਫਾਇਦਾ ਨਹੀਂ ਹੈ। ਪਿਆਰ ਸਭ ਤੋਂ ਵੱਡਾ ਇਮੋਸ਼ਨ, ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਹੈ, ਚਾਹੇ ਕੋਈ ਮੈਨੂੰ ਨਫ਼ਰਤ ਕਰਦਾ ਹੈ, ਚਾਹੇ ਕਿਸੇ ਨਾਲ ਮੇਰੇ ਵਿਚਾਰ ਮਿਲਦੇ ਚਾਹੇ ਨਹੀਂ, ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਪਿਆਰ। ਬਾਬਾ ਸਾਡਾ ਇਹੀ ਕਹਿ ਗਿਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਦੋ ਹੀ ਇਮੋਸ਼ਨ ਆ ਜਿਹੜੇ ਸਭ ਤੋਂ ਸਟਰੋਂਗ ਇਮੋਸ਼ਨ ਹੈ, ਪਿਆਰ ਤੇ ਨਫ਼ਰਤ। ਇਹ ਦੋ ਹੀ ਇਮੋਸ਼ਨ ਹੈ। ਜਦੋਂ ਬੰਦਾ ਕਿਸੇ ਨੂੰ ਪਿਆਰ ਕਰਦਾ, ਸਾਰੀ ਦਿਹਾੜੀ ਉਹਦੇ ਬਾਰੇ ਸੋਚਦਾ ਰਹਿੰਦਾ। ਜਦੋਂ ਬੰਦਾ ਕਿਸੇ ਨੂੰ ਨਫ਼ਰਤ ਕਰਦਾ, ਉਦੋਂ ਵੀ ਸਾਰੀ ਦਿਹਾੜੀ ਉਹਦੇ ਬਾਰੇ ਸੋਚਦਾ ਰਹਿੰਦਾ। ਇਹ ਦੋ ਸਟਰੋਂਗ ਇਮੋਸ਼ਨਸ ਨੇ। ਇਹ ਤੁਸੀਂ ਚੂਜ਼ ਕਰਨਾ ਕਿ ਤੁਸੀਂ ਕਿਹੜਾ ਇਮੋਸ਼ਨ ਆਪਣੇ ਅੰਦਰ ਰੱਖਣਾ। ਕਿਉਂਕਿ ਜਦੋਂ ਅਸੀਂ ਕਿਸੇ ਨੂੰ ਨਫ਼ਰਤ ਕਰਦੇ ਹਾਂ, ਸਾਡਾ ਅੰਦਰ ਵੀ ਫਿਰ ਨਫ਼ਰਤ ਨਾਲ ਭਰ ਜਾਂਦਾ, ਉਹਦਾ ਕੋਈ ਫਾਇਦਾ ਨਹੀਂ ਹੈ। ਪਿਆਰ ਸਭ ਤੋਂ ਵੱਡਾ ਇਮੋਸ਼ਨ, ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਹੈ, ਚਾਹੇ ਕੋਈ ਮੈਨੂੰ ਨਫ਼ਰਤ ਕਰਦਾ ਹੈ, ਚਾਹੇ ਕਿਸੇ ਨਾਲ ਮੇਰੇ ਵਿਚਾਰ ਮਿਲਦੇ ਚਾਹੇ ਨਹੀਂ, ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਪਿਆਰ। ਬਾਬਾ ਸਾਡਾ ਇਹੀ ਕਹਿ ਗਿਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।